ਜੇ ਕਾਂਗਰਸ ਵੀ ਕਿਸਾਨਾਂ ਦੇ ਰਾਹ ਰੋਕੂਗੀ ਤੇ ਫਿਰ ਕਾਂਗਰਸ ਨੂੰ ਵੀ ਕਿਸਾਨ ਦਿਖਾ ਦੇਣਗੇ ਕਿ ਕੀ ਭਾਅ ਵਿਕਦੀ ਹੈ।
ਕਿਸਾਨ ਅੰਦੋਲਨ ਦੀ ਇਸ ਕੈਂਪੇਨ ਤੇ ਕੀ ਛਾਪ ਹੈ?
ਜਿਹੜਾ ਸੈਂਟਰਲ ਹਰਿਆਣਾ ਹੈਗਾ ਤੇ ਖਾਸ ਕਰ ਜੇ ਆਪਾਂ ਗੱਲ ਕਰੀਏ ਜਿਹੜਾ ਕਿਸਾਨੀ ਵਾਲਾ ਹਰਿਆਣਾ ਹੈਗਾ, ਉਹਦੇ 'ਚ ਠੀਕ ਠਾਕ ਉਹਦਾ ਅਸਰ ਹੈਗਾ ਤੇ ਕਿਸਾਨ ਅੰਦੋਲਨ ਕਰਕੇ ਹੀ ਜਿਹੜੀ ਜੀਟੀ ਰੋਡ ਬੈਲਟ ਹੈਗੀ ਆ, ਉਸ 'ਚ ਜਿਹੜੀ ਕਾਂਗਰਸ ਹੈਗੀ ਆ ਉਹਦੇ ਪੈਰ ਲੱਗ ਰਹੇ ਨੇ ਤੇ ਬੀਜੇਪੀ ਸਾਫ਼ ਹੋ ਰਹੀ ਹੈ।
ਜਿਹੜਾ ਸਾਊਥ ਹਰਿਆਣਾ ਜੀ, ਉਹਦੇ ਵਿੱਚ ਤੁਸੀਂ ਕਿਹੜੇ ਇਲਾਕਿਆਂ ਨੂੰ ਇਨਕਲੂਡ ਕਰਦੇ ਹੋ ਜਾਂ ਕਿਹੜੇ ਜ਼ਿਲ੍ਹਿਆਂ ਨੂੰ ਆਪਾਂ ਇਨਕਲੂਡ ਕਰਦੇ ਹਾਂ?
ਜਿਹੜਾ ਦਿੱਲੀ ਤੋਂ ਬੰਬੇ ਵਾਲਾ ਹਾਈਵੇ ਹੈਗਾ ਜਾਂ ਦਿੱਲੀ ਤੋਂ ਜੈਪੁਰ ਜਿਹੜਾ ਜਾਂਦਾ ਹੈ, ਉਹਦੇ 'ਚ ਫਰੀਦਾਬਾਦ, ਪਲਵਲ, ਗੁੜਗਾਂਵ, ਰੇਵਾੜੀ, ਮਹਿੰਦਰਗੜ੍ਹ, ਇਹਨਾਂ ਜ਼ਿਲ੍ਹਿਆਂ ਨੂੰ ਕਾਊਂਟ ਕਰਦਾ, ਜਿੱਥੇ ਬੀਜੇਪੀ ਨੂੰ ਪਿਛਲੀ ਵਾਰ ਵਧੀਆ ਸੀਟਾਂ ਆਈਆਂ ਸੀਗੀਆਂ, ਇਸ ਵਾਰ ਉਹਨਾਂ ਨੂੰ ਉੱਥੇ ਅੱਧੀਆਂ ਸੀਟਾਂ ਆ ਰਹੀਆਂ ਨੇ।
ਜਿਹੜੇ ਪ੍ਰਧਾਨ ਮੰਤਰੀ ਨੇ ਜਾਂ ਅਮਿਤ ਸ਼ਾਹ ਨੇ, ਜਿਹੜੇ ਬੀਜੇਪੀ ਦੇ ਵੱਡੇ ਵੱਡੇ ਦਿੱਗਜ ਨੇ, ਉਹ ਚੋਣ ਪ੍ਰਚਾਰ ਮੁੱਕਣ ਤੋਂ ਪਹਿਲਾਂ ਹੀ ਆਪਣਾ ਬੋਰੀਆ ਬਿਸਤਰਾ ਵਲੇਟ ਕੇ ਦਿੱਲੀ ਜਾ ਚੁੱਕੇ ਨੇ। ਇਹ ਇਹੀ ਮੰਨਿਆ ਜਾਵੇ ਕਿ ਉਹਨਾਂ ਨੇ ਵੀ ਸਥਿਤੀ ਨੂੰ ਭਾਂਪ ਲਿਆ ਕਿ ਹੁਣ ਇੱਥੇ ਡੰਡੇ ਵਜਾਉਣ ਦਾ ਫਾਇਦਾ ਨਹੀਂ ਹੋਣਾ?
ਸਾਰੇ ਮੁੱਦੇ ਜਿਹੜੇ ਕਿ ਬੀਜੇਪੀ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਬਣੀ ਨਹੀਂ। ਰਾਸ਼ਟਰਵਾਦ ਦਾ ਮੁੱਦਾ ਉਹ ਇਸ ਕਰਕੇ ਨਹੀਂ ਬਣਾ ਸਕਦੇ ਸੀਗੇ ਕਿ ਅਗਨੀਪਥ ਸਕੀਮ ਲੈ ਕੇ ਆਏ ਸੀ, ਹਰਿਆਣੇ ਤੋਂ ਬਹੁਤ ਜ਼ਿਆਦਾ ਬੱਚੇ ਜਿਹੜੇ ਮੁੰਡੇ ਹੈਗੇ ਆ ਉਹ ਫੌਜ 'ਚ ਜਾਂਦੇ ਹੁੰਦੇ ਸੀਗੇ। ਤੇ ਮੈਨੂੰ ਲੱਗਦਾ ਕਿ ਜਿਹੜਾ ਇਹ ਵੋਟ ਬੈਂਕ ਬਣਿਆ ਚਾਰ ਸਮਾਜਾਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ, ਜਾਟਾਂ ਦਾ ਤੇ ਦਲਿਤਾਂ ਦਾ, ਇਹ ਡੈਡਲੀ ਕੰਬੀਨੇਸ਼ਨ ਹੈ। ਇਹ ਇਦਾਂ ਦਾ ਕੰਬੀਨੇਸ਼ਨ ਹੈ ਬੀਜੇਪੀ ਨੂੰ ਸਾਹ ਨਹੀਂ ਲੈਣ ਦੇ ਰਿਹਾ ਹਰਿਆਣੇ 'ਚ।
ਜੇ ਆਪਾਂ ਕਾਂਗਰਸ ਦੀ ਸਥਿਤੀ ਦੇਖੀਏ ਤਾਂ ਕਾਂਗਰਸ ਨੂੰ ਸਿਰਫ ਇੱਕ ਐਂਟੀ ਇਨਕੰਬੈਂਸੀ ਦਾ ਜਿਹੜਾ ਹੈਗਾ, ਜੋ ਤੁਸੀਂ ਸਾਰੀਆਂ ਗੱਲਾਂ ਵਿਖਿਆਨ ਕੀਤੀਆਂ ਨੇ, ਉਹਦਾ ਹੀ ਫਾਇਦਾ ਹੋ ਰਿਹਾ ਜਾਂ ਉਹਨਾਂ ਦੀ ਕੋਈ ਆਪਣੀ ਵੀ ਕੈਂਪੇਨ ਹੈ?
ਮੋਟਾ ਮੋਟਾ ਹੈ ਕਿ ਕਾਂਗਰਸ ਨੇ ਕੋਈ ਜ਼ਿਆਦਾ ਕੁਝ ਕੀਤਾ ਨਹੀਂ, ਠੀਕ ਹੈ, ਤੇ ਉਹਨਾਂ ਨੇ ਜਿਹੜਾ ਕੈਂਡੀਡੇਟ ਵੀ ਲਾਏ ਨੇ ਉਹ ਹੁੱਡਾ ਕੈਂਪ ਦੇ ਲਾਏ ਨੇ, ਸਾਰੇ ਇਸ ਕਿਸਮ ਦੇ ਕੈਂਡੀਡੇਟ ਨੇ ਜਿਹੜੇ ਜੇ ਤੁਸੀਂ ਉਹਨਾਂ ਦੇ ਪ੍ਰੋਫਾਈਲ ਕਰਨ ਲੱਗ ਜਾਓ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਕਾਂਗਰਸ ਨੇ ਇੰਨੇ ਘਟੀਆ ਕੈਂਡੀਡੇਟ ਕਿਵੇਂ, ਘਟੀਆ ਕੈਂਡੀਡੇਟਾਂ ਨੂੰ ਕਿਉਂ ਟਿਕਟ ਦਿੱਤੀ। ਪਰ ਖੈਰ, ਲੋਕਾਂ ਦਾ ਜਿਹੜਾ ਗੁੱਸਾ ਹੈਗਾ ਉਹ ਬੀਜੇਪੀ ਦੇ ਫੂਲ ਨਾਲ ਹੈਗਾ ਤੇ ਫੂਲ ਜਿਹੜਾ ਕਮਲ ਦਾ ਫੂਲ ਹੈ ਉਹਨੂੰ ਇਸ ਵਾਰ ਬੀਜੇਪੀ ਦੇ ਕਮਲ ਦੇ ਫੂਲ ਨੂੰ ਇਸ ਵਾਰ ਹਰਿਆਣੇ ਦੇ ਲੋਕ ਖਿੜਨਾ ਨਹੀਂ ਦੇਣਾ ਚਾਹੁੰਦੇ। ਇਸ ਕਰਕੇ ਜਿਹੜੀ ਐਂਟੀ ਵੋਟਾਂ ਪੈ ਰਹੀਆਂ ਨੇ ਬੀਜੇਪੀ ਦੀ, ਕਾਂਗਰਸ ਨੂੰ ਵੋਟਾਂ ਨਹੀਂ ਪੈ ਰਹੀਆਂ, ਇਹ ਬੀਜੇਪੀ ਦੇ ਖਿਲਾਫ ਵੋਟਾਂ ਪੈ ਰਹੀਆਂ ਨੇ। ਕਾਂਗਰਸ ਨੇ ਕੋਈ ਐਕਸਟਰਾ ਐਫਰਟ ਨਹੀਂ ਕੀਤਾ ਕਿ ਉਹਨਾਂ ਨੂੰ ਮਤਲਬ ਇਹ ਕਿਹਾ ਜਾਵੇ ਕਿ ਇਹ ਜਿਹੜੀ ਜਿੱਤ ਹੈਗੀ ਆ ਕੋਰੀ ਕਾਂਗਰਸ ਦੀ ਜਿੱਤ ਹੈ। ਮੈਨੂੰ ਲੱਗਦਾ ਕਿ ਇਹ ਜਿੱਤ ਹੋਊਗੀ, ਇਹ ਕੋਰੀ ਲੋਕਾਂ ਦੀ ਜਿੱਤ ਹੋਊਗੀ, ਸਿਰਫ ਔਰ ਸਿਰਫ ਲੋਕਾਂ ਦੀ ਜਿੱਤ ਹੋਊਗੀ।
ਜੇ ਆਪਾਂ ਰਾਹੁਲ ਗਾਂਧੀ ਨੂੰ ਦੇਖਦੇ ਹਾਂ ਤੇ ਉਹ ਹਰਿਆਣੇ ਦੇ ਵਿੱਚ ਜਦੋਂ ਆ ਕੇ ਬੋਲੇ ਨੇ ਤਾਂ ਉਹਨਾਂ ਨੇ ਜਿਹੜਾ ਕਾਰਪੋਰੇਟ ਲੂਟ ਹੈ ਉਸ ਨੂੰ ਇੱਕ ਵੱਡਾ ਮੁੱਦਾ ਬਣਾਇਆ, ਕਿਸਾਨਾਂ ਦੇ ਹਵਾਲੇ ਨਾਲ ਵੀ ਜਾਂ ਅਦਰਵਾਈਜ਼ ਵੀ ਅਨਇੰਪਲੋਇਮੈਂਟ ਦੇ ਹਵਾਲੇ ਨਾਲ।
ਜਿਹੜਾ ਹਰਿਆਣੇ ਦੇ ਵਿੱਚ ਆ ਕੇ ਉਹਨਾਂ ਨੇ ਜਿਹੜਾ ਭਾਸ਼ਣ ਵੀ ਦਿੱਤਾ ਉਹ ਵਾਕਈ ਮੁੱਦਿਆਂ ਤੇ ਸੀਗਾ। ਡੋਂਕੀ ਰੂਟ ਤੋਂ ਲੈ ਕੇ ਉਹਨਾਂ ਨੇ ਅਗਨੀਵੀਰ ਔਰ ਕਿਸਾਨੀ ਦਾ ਮੁੱਦਾ ਹੋ ਗਿਆ, ਹੋਰ ਬਾਕੀ ਜਿਹੜੇ ਹਰਿਆਣੇ ਦੇ ਇਸ਼ੂ ਹੋ ਗਏ, ਉਹਨਾਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਲੱਗਦਾ ਕਿ ਜਿਹੜਾ ਰਾਹੁਲ ਗਾਂਧੀ ਦਾ ਅੰਦੋਲਨਕਾਰੀ ਰੁਖ ਹੈਗਾ ਉਹਨੂੰ ਹਰਿਆਣੇ ਦੇ ਲੋਕ ਪਸੰਦ ਕਰਦੇ ਨੇ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਹਰਿਆਣਾ ਦੇ ਵਿੱਚ, ਸਾਡੇ ਗੁਆਂਢੀ ਸੂਬੇ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹ ਬਿਲਕੁਲ ਸਿਰ ਤੇ ਨੇ। 5 ਅਕਤੂਬਰ ਨੂੰ ਚੋਣਾਂ ਹੋਣ ਜਾ ਰਹੀਆਂ ਨੇ। ਹਰਿਆਣਾ ਦੇ ਵਿੱਚ ਸਮੀਕਰਨ ਕੀ ਹੈ? ਹਰਿਆਣਾ ਵਰਗਾ ਜਿਹੜਾ ਸਟੇਟ ਆ, ਜਿਹੜਾ ਕਿ ਪੰਜਾਬ ਦਾ ਹਿੱਸਾ ਸੀ 1966 ਤੱਕ, ਤੇ ਉਸ ਤੋਂ ਬਾਅਦ ਜਿਹੜੀ ਰਾਜਨੀਤੀ ਜਿਹੜੇ ਹਰਿਆਣਾ ਦੇ ਵਿੱਚ ਹੋਈ ਹੈ, ਕਿਹਾ ਜਾਂਦਾ ਕਿ ਤਿੰਨ ਲਾਲ ਜਿਹੜੇ ਨੇ, ਉਹ ਬੰਸੀ ਲਾਲ, ਦੇਵੀ ਲਾਲ ਜਿਹੜੇ ਨੇ, ਉਹ ਇਹਨੂੰ ਡੋਮੀਨੇਟ ਕਰਦੇ ਰਹੇ ਨੇ ਤੇ ਬੀਤੇ ਸਮੇਂ ਦੇ ਵਿੱਚ 10 ਸਾਲ ਤੋਂ ਬੀਜੇਪੀ ਦੀ ਸਰਕਾਰ ਹੈ। ਆਪਾਂ ਇਹ ਸਾਰੇ ਸਮੀਕਰਨ ਹੁਣ ਕੀ ਬਣ ਰਹੇ ਨੇ, ਹੁਣ ਜਿਹੜਾ ਚੋਣ ਮੁਹਿੰਮ ਚੱਲ ਰਿਹਾ, ਉਹ ਸਾਰੇ ਨੁਕਤੇ ਤੇ ਗੱਲ ਕਰਨ ਲਈ ਸਾਡੇ ਨਾਲ ਮਨਦੀਪ ਪੁਨੀਆ ਜੀ ਨੇ। ਆਪਾਂ ਅਕਸਰ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਹਰਿਆਣਾ ਦੀ ਇੱਕ ਨੁਮਾਇਆ ਆਵਾਜ਼ ਨੇ, ਕਿਸਾਨ ਅੰਦੋਲਨ ਤੋਂ ਅਸੀਂ ਲਗਾਤਾਰ ਉਹਨਾਂ ਨੂੰ ਦੇਖ ਰਹੇ ਹਾਂ ਤੇ ਇਹਨਾਂ ਚੋਣਾਂ ਨੂੰ ਵੀ ਉਹ ਜਿਹੜਾ ਹੈਗਾ ਬਹੁਤ ਕਰੀਬ ਤੋਂ ਕਵਰ ਕਰ ਰਹੇ ਆ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਸਾਲ, ਇਸ ਵਾਰ ਜਿਹੜੀਆਂ ਚੋਣਾਂ ਨੇ ਉਹ ਕਿਸਾਨ ਅੰਦੋਲਨ ਤੋਂ ਬਾਅਦ ਇਹ ਪਹਿਲੀਆਂ ਚੋਣਾਂ ਨੇ, ਤਾਂ ਕਿੱਦਾਂ ਦੇ ਮੁੱਦੇ ਨੇ ਔਰ ਕੀ ਸੰਭਾਵਨਾਵਾਂ ਉਹਨਾਂ ਨੂੰ ਦਿਖ ਰਹੀਆਂ ਨੇ। ਮਨਦੀਪ ਜੀ, ਤੁਹਾਡਾ ਸਵਾਗਤ ਹੈ ਜੀ।
ਜੀ, ਸ਼ੁਕਰੀਆ।
मनदीप भाई, जैसे आप देख रहे हो कि ये जो किसान आंदोलन हुआ था।
ਤੁਸੀਂ ਪੰਜਾਬੀ ਚ ਗੱਲ ਕਰ ਸਕਦੇ ਹੋ।
ਠੀਕ ਹੈ ਜੀ। ਜਿਵੇਂ
ਬਾਹਲੀ ਹਿੰਦੀ ਨਾਲ ਕੁਸ਼ਤੀ ਨਾ ਕਰੋ।
ਹਾਂਜੀ, ਤੇ ਨਹੀਂ, ਮੈਨੂੰ ਸੀਗਾ ਕਿ ਤੁਹਾਨੂੰ ਨਾ ਕੁਸ਼ਤੀ ਕਰਨੀ ਪਵੇ। ਤੇ ਉਹ ਮੇਰਾ ਸਵਾਲ ਤੁਹਾਨੂੰ ਇਹ ਸੀ ਕਿ ਜਦੋਂ ਇਹ ਆਪਾਂ ਜਿਹੜੀਆਂ ਚੋਣਾਂ ਇਸ ਵਾਰ ਹਰਿਆਣੇ ਦੀਆਂ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਕਿ ਜੋ ਕਿਸਾਨ ਅੰਦੋਲਨ ਹੋਇਆ ਸੀ, ਜਿਸ ਤੇ ਤੁਸੀਂ ਕਿਤਾਬ ਲਿਖ ਚੁੱਕੇ ਹੋ, ਪੂਰੀ ਦੁਨੀਆ ਦੇ ਵਿੱਚ ਉਹ ਅੰਦੋਲਨ ਮਸ਼ਹੂਰ ਹੋਇਆ, ਹਰਿਆਣਾ ਦੇ ਵਿੱਚ ਲਗਾਤਾਰ ਉਹਦਾ ਇੱਕ ਸਪੋਰਟਿਵ ਸੀ, ਤਾਂ ਉਸ ਤੋਂ ਬਾਅਦ ਇਹ ਪਹਿਲੀਆਂ ਚੋਣਾਂ ਨੇ। ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਉਹ ਕਿਸਾਨ ਅੰਦੋਲਨ ਦੀ ਇਸ ਕੈਂਪੇਨ ਤੇ ਕੀ ਛਾਪ ਹੈ?
ਤਾਂ ਦੇਖੋ, ਜਿਹੜਾ ਸੈਂਟਰਲ ਹਰਿਆਣਾ ਹੈਗਾ ਤੇ ਖਾਸ ਕਰ ਜੇ ਆਪਾਂ ਗੱਲ ਕਰੀਏ ਜਿਹੜਾ ਕਿਸਾਨੀ ਵਾਲਾ ਹਰਿਆਣਾ ਹੈਗਾ, ਉਹਦੇ 'ਚ ਠੀਕ ਠਾਕ ਉਹਦਾ ਅਸਰ ਹੈਗਾ ਤੇ ਕਿਸਾਨ ਅੰਦੋਲਨ ਕਰਕੇ ਹੀ ਜਿਹੜੀ ਜੀਟੀ ਰੋਡ ਬੈਲਟ ਹੈਗੀ ਆ, ਉਸ 'ਚ ਜਿਹੜੀ ਕਾਂਗਰਸ ਹੈਗੀ ਆ ਉਹਦੇ ਪੈਰ ਲੱਗ ਰਹੇ ਨੇ ਤੇ ਬੀਜੇਪੀ ਸਾਫ਼ ਹੋ ਰਹੀ ਹੈ। ਹਰਿਆਣੇ ਨੂੰ ਤੁਸੀਂ ਤਿੰਨ ਜੀਓਗ੍ਰਾਫੀਕਲ ਚੀਜ਼ਾਂ 'ਚ ਤੋੜ ਲਓ। ਇੱਕ ਤਾਂ ਜੀਟੀ ਰੋਡ ਬੈਲਟ ਹੋ ਗਈ, ਜਿਹੜੀ ਜਰਨੈਲੀ ਸੜਕ ਸ਼ੇਰ ਸ਼ਾਹ ਸੂਰੀ ਹੋਰਾਂ ਨੇ ਬਣਾਈ ਸੀਗੀ ਦਿੱਲੀ ਤੋਂ ਪਿਸ਼ੌਰ ਤੱਕ ਵਾਲੀ, ਉਹਨੂੰ ਅੱਜ ਕੱਲ੍ਹ ਦਿੱਲੀ ਅੰਮ੍ਰਿਤਸਰ ਹਾਈਵੇ ਕਹਿ ਸਕਦੇ ਹੋ ਤੁਸੀਂ, ਕਿਉਂਕਿ ਅੱਗੇ ਸਰਹੱਦ ਬੰਦ ਹੈ। ਤੇ ਉਸ ਤੇ ਜਿਹੜੇ ਜ਼ਿਲ੍ਹੇ ਪੈਂਦੇ ਨੇ ਉਹ ਸੋਨੀਪਤ, ਪਾਣੀਪਤ, ਕਰਨਾਲ, ਕੁਰੂਕਸ਼ੇਤਰ, ਅੰਬਾਲਾ ਤੇ ਪੰਚਕੂਲਾ ਤੇ ਯਮੁਨਾਨਗਰ ਨੂੰ ਵੀ ਇਹਦੇ ਵਿੱਚ ਹੀ ਪਾ ਲਓ। ਤੇ ਇਸ ਖਿੱਤੇ ਦੇ ਵਿੱਚ 2019 ਚ ਬੀਜੇਪੀ ਨੇ ਵਧੀਆ ਪਰਫਾਰਮ ਕੀਤਾ ਸੀ। ਤੇ ਇੱਕ ਜਿਹੜਾ ਦਿੱਲੀ ਤੋਂ ਬੰਬੇ ਵਾਲਾ ਹਾਈਵੇ ਹੈਗਾ, ਜਿਹੜਾ ਜੈਪੁਰ ਹੋ ਕੇ ਲੰਘਦਾ ਹੈਗਾ, ਉਸ ਤੇ ਜਿਹੜੇ ਜ਼ਿਲ੍ਹੇ ਪੈਂਦੇ ਨੇ ਗੁੜਗਾਂਵ, ਫਰੀਦਾਬਾਦ, ਪਲਵਲ, ਰਵਾੜੀ, ਮਹਿੰਦਰਗੜ੍ਹ, ਉਹਨਾਂ ਨੂੰ ਸਾਊਥ ਹਰਿਆਣਾ ਕਿਹਾ ਜਾਂਦਾ ਹੈ। ਤੇ ਉੱਥੇ ਇਹ ਜਿਹੜਾ ਜੀਟੀ ਰੋਡ ਬੈਲਟ, ਇੱਥੇ ਜਿਹੜੀ ਸਾਊਥ ਹਰਿਆਣਾ ਹੈਗਾ, ਇਸ ਕਰਕੇ ਹੀ ਬੀਜੇਪੀ ਨੂੰ 2019 ਚ 40 ਸੀਟਾਂ ਆਈਆਂ ਸੀਗੀਆਂ। ਇਸ ਵਾਰ ਦੋਵਾਂ 'ਚ ਹੀ ਉਹਨਾਂ ਦੀ ਹਾਲਤ ਮਾੜੀ ਹੈਗੀ ਆ। ਜੀਟੀ ਰੋਡ ਬੈਲਟ 'ਚ ਤਾਂ ਜਿਹੜੇ ਦੋ ਕਨਸਟੀਟੂਐਂਸੀਆਂ ਹੈਗੀਆਂ, ਇੱਕ ਤਾਂ ਕੁਰੂਕਸ਼ੇਤਰ ਅਤੇ ਲੋਕ ਸਭਾ ਦੀਆਂ ਕਹਿ ਰਿਹਾ ਮੈਂ, ਇੱਕ ਅੰਬਾਲੇ ਦੀ, ਇੱਕ ਕੁਰੂਕਸ਼ੇਤਰ ਦੀ। ਇੱਕ ਲੋਕ ਸਭਾ ਇੱਕ ਲੋਕ ਸਭਾ ਦੇ ਵਿੱਚ 9 ਵਿਧਾਨ ਸਭਾ ਕਨਸਟੀਟੂਐਂਸੀਜ਼ ਹੁੰਦੀਆਂ ਨੇ ਤੇ ਇਹ ਟੋਟਲ 18 ਹੋ ਗਈਆਂ ਦੋਵਾਂ ਦੀਆਂ। 18 ਕਨਸਟੀਟੂਐਂਸੀਆਂ ਦੇ ਵਿੱਚ, 18 ਹਲਕਿਆਂ ਦੇ ਵਿੱਚ ਬੀਜੇਪੀ ਨੂੰ ਮਸਾਂ 3-4 ਹਲਕੇ ਹੀ ਜੇਤੂ ਬਣਾ ਰਹੇ ਨੇ। ਇਸ ਕਰਕੇ ਜਿਹੜਾ ਇੱਕ ਹਿਸਾਬ ਨਾਲ ਜੀਟੀ ਰੋਡ ਬੈਲਟ ਵਾਲਾ ਜਿਹੜਾ ਉਹਨਾਂ ਦਾ ਸਟਰੋਂਗ ਇਲਾਕਾ ਸੀਗਾ, ਉਹ ਵੀ ਟੁੱਟ ਰਿਹਾ ਹੈ ਤੇ ਸਾਊਥ ਹਰਿਆਣਾ ਦੇ ਵਿੱਚ ਹਾਫ ਹੋ ਰਿਹਾ ਹੈ, ਯਾਨੀ ਕਿ ਕਾਂਗਰਸ ਅੱਧੀਆਂ ਸੀਟਾਂ ਜਿੱਤ ਰਹੀ ਹੈ।
ਜਿਹੜਾ ਸਾਊਥ ਹਰਿਆਣਾ ਜੀ, ਉਹਦੇ ਵਿੱਚ ਤੁਸੀਂ ਕਿਹੜੇ ਇਲਾਕਿਆਂ ਨੂੰ ਇਨਕਲੂਡ ਕਰਦੇ ਹੋ ਜਾਂ ਕਿਹੜੇ ਜ਼ਿਲ੍ਹਿਆਂ ਨੂੰ ਆਪਾਂ ਇਨਕਲੂਡ ਕਰ ਸਕਦੇ ਹਾਂ?
ਮੈਂ ਦੱਸਿਆ ਬਾਈ, ਮੈਂ ਦੱਸਿਆ, ਜਿਹੜਾ ਦਿੱਲੀ ਤੋਂ ਬੰਬੇ ਵਾਲਾ ਹਾਈਵੇ ਹੈਗਾ ਜਾਂ ਦਿੱਲੀ ਤੋਂ ਜੈਪੁਰ ਜਿਹੜਾ ਜਾਂਦਾ ਹੈ, ਉਹਦੇ 'ਚ ਫਰੀਦਾਬਾਦ, ਪਲਵਲ, ਗੁੜਗਾਂਵ, ਰੇਵਾੜੀ, ਮਹਿੰਦਰਗੜ੍ਹ, ਇਹਨਾਂ ਜ਼ਿਲ੍ਹਿਆਂ ਨੂੰ ਕਾਊਂਟ ਕਰਦਾ, ਜਿੱਥੇ ਬੀਜੇਪੀ ਨੂੰ ਪਿਛਲੀ ਵਾਰ ਵਧੀਆ ਸੀਟਾਂ ਆਈਆਂ ਸੀਗੀਆਂ, ਇਸ ਵਾਰ ਉਹਨਾਂ ਨੂੰ ਉੱਥੇ ਅੱਧੀਆਂ ਸੀਟਾਂ ਆ ਰਹੀਆਂ ਨੇ। ਤੇ ਜੀਟੀ ਰੋਡ ਸਾਫ਼ ਹੋ ਰਿਹਾ ਹੈ, ਸਾਊਥ ਹਰਿਆਣਾ ਹਾਫ ਹੋ ਰਿਹਾ ਹੈ ਤੇ ਸੈਂਟਰਲ ਹਰਿਆਣਾ ਦਾ ਜਿਹੜਾ ਕਿ ਕੋਰ ਕਿਸਾਨੀ ਵਾਲਾ ਜ਼ਿਲ੍ਹਾ, ਜਿਹੜਾ ਇਲਾਕਾ ਹੈਗਾ, ਜਿਹੜਾ ਪੰਜਾਬ 'ਚ ਜਿਹੜੀ ਡੱਬਵਾਲੀ ਬਾਰਡਰ ਤੇ ਤੱਕ ਜਾਂਦਾ, ਬਹਾਦਰਗੜ੍ਹ ਤੋਂ ਟਿਕਰੀ ਬਾਰਡਰ ਤੋਂ ਜਿਹੜੀ ਸੜਕ ਸ਼ੁਰੂ ਹੁੰਦੀ ਹੈ, ਹਾਈਵੇ ਸ਼ੁਰੂ ਹੁੰਦਾ ਹੈ, ਉਹ ਰੋਹਤਕ, ਹਿਸਾਰ, ਜੀਂਦ, ਉਹ ਤੇ ਸਰਸੇ, ਫਤਿਹਾਬਾਦ, ਸਰਸਾ ਦੇ ਰਾਸਤੇ ਉਹ ਡੱਬਵਾਲੀ ਤੋਂ ਮਾਲਵੇ ਚ ਐਂਟਰ ਕਰ ਜਾਂਦਾ ਹੈ। ਤੇ ਉਹ ਜਿਹੜਾ ਸੈਂਟਰਲ ਹਰਿਆਣਾ, ਉੱਥੇ ਬੀਜੇਪੀ ਸਾਫ਼ ਹੋ ਰਹੀ ਹੈ। 2019 ਚ ਵੀ ਬੀਜੇਪੀ ਉੱਥੇ ਸਾਫ਼ ਹੋ ਗਈ ਸੀਗੀ, ਪਰ ਉੱਥੇ ਜਿਹੜੀ ਦੁਸ਼ਯੰਤ ਚੌਟਾਲੇ ਦੀ ਪਾਰਟੀ ਨੇ 10 ਸੀਟਾਂ ਕੱਢੀਆਂ ਸੀ, ਇਸ ਕਰਕੇ ਉਹ ਜਾ ਕੇ ਨਾਲ ਰਲ ਗਏ ਸੀਗੇ ਬੀਜੇਪੀ ਦੇ ਤੇ ਬੀਜੇਪੀ ਨਾਲ ਸਰਕਾਰ ਬਣਾਈ ਸੀ। ਇਸ ਵਾਰ ਜਿਹੜੀ ਦੁਸ਼ਯੰਤ ਚੌਟਾਲੇ ਦੀ ਜਨਨਾਇਕ ਜਨਤਾ ਪਾਰਟੀ ਹੈ, ਉਹਨੂੰ ਜਿਹੜੇ ਇੱਥੋਂ ਦੇ ਲੋਕ ਹੈਗੇ ਆ, ਉਹ ਜ਼ਮਾਨਤ ਜ਼ਬਤ ਪਾਰਟੀ ਕਹਿ ਰਹੇ ਨੇ, ਉਹ ਮਸਾਂ ਹੀ ਕਿਤੇ ਕਿਤੇ ਹੀ ਆਪਣਾ ਡਿਪੋਜ਼ਿਟ ਬਚਾ ਪਾਊਗੀ। ਤੇ ਇਹ ਹਾਲ ਹੈ ਇਸ ਵਾਰ। ਤੇ ਯਾਨੀ ਕਿ ਸੈਂਟਰਲ ਹਰਿਆਣਾ ਵੀ ਸਾਫ਼ ਹੈ ਬੀਜੇਪੀ ਵਾਸਤੇ, ਜੀਟੀ ਰੋਡ ਬੈਲਟ ਵੀ ਸਾਫ਼ ਹੈ ਤੇ ਸਾਊਥ ਹਰਿਆਣਾ ਹਾਫ ਹੈ।
ਤਾਂ ਇਸ ਨੂੰ ਜੇ ਜਿਵੇਂ ਤੁਸੀਂ ਦੱਸ ਰਹੇ ਹੋ, ਤਾਂ ਜਿੱਦਾਂ ਇਹ ਅੱਜ ਖਬਰਾਂ ਵੀ ਆਈਆਂ ਨੇ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਜਾਂ ਅਮਿਤ ਸ਼ਾਹ ਨੇ, ਜਿਹੜੇ ਬੀਜੇਪੀ ਦੇ ਵੱਡੇ ਵੱਡੇ ਦਿੱਗਜ ਨੇ, ਉਹ ਚੋਣ ਪ੍ਰਚਾਰ ਮੁੱਕਣ ਤੋਂ ਪਹਿਲਾਂ ਹੀ ਆਪਣਾ ਬੋਰੀਆ ਬਿਸਤਰਾ ਵਲੇਟ ਕੇ ਦਿੱਲੀ ਜਾ ਚੁੱਕੇ ਨੇ। ਇਹ ਇਹੀ ਮੰਨਿਆ ਜਾਵੇ ਕਿ ਉਹਨਾਂ ਨੇ ਵੀ ਸਥਿਤੀ ਨੂੰ ਭਾਂਪ ਲਿਆ ਕਿ ਹੁਣ ਇੱਥੇ ਡੰਡੇ ਵਜਾਉਣ ਦਾ ਫਾਇਦਾ ਨਹੀਂ ਹੋਣਾ?
ਦੇਖੋ, ਬੀਜੇਪੀ ਨੇ ਕਈ ਫੇਜ਼ਿਜ਼ 'ਚ ਜਿਹੜਾ ਇਲੈਕਸ਼ਨ ਹੈ ਉਹ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਇਲੈਕਸ਼ਨ ਉੱਠਿਆ ਹੀ ਨਹੀਂ। ਉਹਨਾਂ ਨੇ ਬਹੁਤ ਜ਼ੋਰ ਮਾਰਿਆ ਤੇ ਉਹਨਾਂ ਨੇ ਜਿਹੜਾ ਦਲਿਤਾਂ ਵਾਲਾ ਮੁੱਦਾ ਵੀ ਬਣਾ ਕੇ ਦੇਖਿਆ ਕੁਮਾਰੀ ਸੈਲਜਾ ਰਾਹੀਂ, ਪਰ ਉਹ ਵੀ ਨਹੀਂ ਬਣਿਆ। ਉਹਨਾਂ ਨੇ ਖਰਚੀ ਪਰਚੀ, ਪ੍ਰਾਪਰਟੀ ਡੀਲਰ, ਜੇ ਕਾਂਗਰਸ ਆ ਗਈ ਤਾਂ ਇੱਥੇ ਮੁਸਲਮਾਨਾਂ ਦਾ ਰਾਜ ਆ ਜਾਊਗਾ, ਇਸ ਕਿਸਮ ਦੇ ਕਈ ਤਕਰੀਬਨ ਸਾਰੇ ਮੁੱਦੇ ਜਿਹੜੇ ਕਿ ਬੀਜੇਪੀ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਬਣੀ ਨਹੀਂ। ਰਾਸ਼ਟਰਵਾਦ ਦਾ ਮੁੱਦਾ ਉਹ ਇਸ ਕਰਕੇ ਨਹੀਂ ਬਣਾ ਸਕਦੇ ਸੀਗੇ ਕਿ ਅਗਨੀਪਥ ਸਕੀਮ ਲੈ ਕੇ ਆਏ ਸੀ, ਹਰਿਆਣੇ ਤੋਂ ਬਹੁਤ ਜ਼ਿਆਦਾ ਬੱਚੇ ਜਿਹੜੇ ਮੁੰਡੇ ਹੈਗੇ ਆ ਉਹ ਫੌਜ 'ਚ ਜਾਂਦੇ ਹੁੰਦੇ ਸੀਗੇ ਤੇ ਉਹ ਸੱਟ ਉੱਥੇ ਲੱਗੀ ਸੀਗੀ ਤੇ ਉਹਨਾਂ ਦਾ ਨਾ ਤਾਂ ਰਾਸ਼ਟਰਵਾਦ ਦਾ ਨੈਰੇਟਿਵ ਚੱਲਿਆ ਇੱਥੇ, ਨਾ ਉਹਨਾਂ ਦਾ ਇੱਕ ਹਿਸਾਬ ਨਾਲ ਉਹ ਜਿਹੜਾ ਕਮਿਊਨਲ ਜਿਹੜਾ ਐਂਗਲ ਹੈ ਉਹ ਚੱਲਿਆ।
ਕਮਿਊਨਲ ਚੱਲਿਆ।
ਤੇ ਜਿਹੜਾ ਉਹਨਾਂ ਨੂੰ ਇਹ ਸਮਝਾ ਰਿਹਾ ਸੀਗਾ ਕਿ ਹਰਿਆਣੇ 'ਚ ਚਾਰ ਵੱਡੇ ਜਿਹੜੇ ਸਮਾਜ ਹੈਗੇ ਆ, ਉਹ ਇਕੱਠੇ ਵੋਟਾਂ ਪਾ ਰਹੇ ਨੇ, ਇੱਕ ਤਾਂ ਜਾਟ, ਸਿੱਖ, ਮੁਸਲਮਾਨ ਅਤੇ ਦਲਿਤ। ਤੇ ਇਹ ਇਹ ਜਿਹੜਾ ਕੰਬੀਨੇਸ਼ਨ ਬਣਦਾ ਹੈਗਾ, ਇਹ 60% ਤੋਂ ਤਾਂਹ ਟੱਪ ਜਾਂਦਾ ਹੈ। ਇਸ ਕਰਕੇ ਉਹਨਾਂ ਨੂੰ ਇਹ ਸੀਗਾ ਕਿ ਅਸੀਂ ਘੱਟੋ ਘੱਟ ਦਲਿਤ ਵੋਟਾਂ 'ਚ ਬਟਵਾਰਾ ਕਰ ਦਈਏ, ਵੰਡਵਾਰਾ ਕਰ ਦਈਏ। ਇਸ ਕਰਕੇ ਹੀ ਉਹਨਾਂ ਨੇ ਜਿਹੜਾ ਇਹ ਸਾਰਾ ਇਸ਼ੂ ਸੀਗਾ ਚਮਾਰ, ਨੋਨ ਚਮਾਰ, ਦਲਿਤਾਂ 'ਚ, ਉਹ BCA, SCA ਔਰ SCB ਵਾਲਾ ਜਿਹੜਾ ਪੂਰਾ ਮਾਮਲਾ ਚਲਾਇਆ। ਇਸੇ ਹਿਸਾਬ ਨਾਲ ਉਹਨਾਂ ਨੇ ਜਿਹੜਾ OBC ਵਾਲਾ ਵੀ ਪੂਰਾ ਲੈ ਕੇ ਆਏ ਤੇ ਉਹ ਚਾਹ ਰਹੇ ਸੀਗੇ, ਕੁਮਾਰੀ ਸੈਲਜਾ ਵਾਲਾ ਵੀ ਇਸੇ ਕਰਕੇ ਚਲਾਇਆ ਤਾਂ ਕਿ ਜਿਹੜਾ SCB ਵਾਲਾ ਜਿਹੜਾ ਵੋਟ ਬੈਂਕ ਹੈ ਉਹਦੇ 'ਚ ਵੀ ਸੇਂਧਮਾਰੀ ਹੋ ਸਕੇ ਤੇ SCA ਦੇ ਵੋਟ ਬੈਂਕ ਵੀ ਖਿੱਚੇ ਜਾ ਸਕਣ, ਤੇ ਦਲਿਤਾਂ ਦੇ ਵੋਟ ਬੈਂਕ 'ਚ ਸੇਂਧਮਾਰੀ ਕਰਨ ਵਾਸਤੇ ਉਹਨਾਂ ਨੇ ਚਲਾਇਆ ਸੀਗਾ ਤੇ ਉਹ ਵੀ ਉਹਨਾਂ ਦਾ ਫੇਲ ਰਿਹਾ। ਤੇ ਮੈਨੂੰ ਲੱਗਦਾ ਕਿ ਜਿਹੜਾ ਇਹ ਵੋਟ ਬੈਂਕ ਬਣਿਆ ਚਾਰ ਸਮਾਜਾਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ, ਜਾਟਾਂ ਦਾ ਤੇ ਦਲਿਤਾਂ ਦਾ, ਇਹ ਡੈਡਲੀ ਕੰਬੀਨੇਸ਼ਨ ਹੈ। ਇਹ ਇਦਾਂ ਦਾ ਕੰਬੀਨੇਸ਼ਨ ਹੈ, ਬੀਜੇਪੀ ਨੂੰ ਸਾਹ ਨਹੀਂ ਲੈਣ ਦੇ ਰਿਹਾ ਹਰਿਆਣੇ 'ਚ।
ਜੀ ਜੀ, ਤਾਂ ਜਿਹੜੀਆਂ ਹੋਰ ਦੂਜੀਆਂ ਪਾਰਟੀਆਂ ਨੇ, ਬੀਜੇਪੀ ਦਾ ਤੁਸੀਂ ਸਥਿਤੀ ਦੱਸਤੀ, ਜੇ ਆਪਾਂ ਕਾਂਗਰਸ ਦੀ ਸਥਿਤੀ ਦੇਖੀਏ ਤਾਂ ਕਾਂਗਰਸ ਨੂੰ ਸਿਰਫ ਇੱਕ ਐਂਟੀ ਇਨਕੰਬੈਂਸੀ ਦਾ ਜਿਹੜਾ ਹੈਗਾ, ਜੋ ਤੁਸੀਂ ਸਾਰੀਆਂ ਗੱਲਾਂ ਵਿਖਿਆਨ ਕੀਤੀਆਂ ਨੇ, ਉਹਦਾ ਹੀ ਫਾਇਦਾ ਹੋ ਰਿਹਾ ਜਾਂ ਉਹਨਾਂ ਦੀ ਕੋਈ ਆਪਣੀ ਵੀ ਕੈਂਪੇਨ ਹੈ ਜਾਂ ਉਹਨਾਂ ਨੇ ਕੋਈ ਇਸ਼ੂ ਫਿਕਸ ਕੀਤੇ ਨੇ ਜਿਹਦੇ ਤੋਂ ਲੋਕ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ? ਕਿਵੇਂ ਹੈ ਕਾਂਗਰਸ ਦੀ ਹਾਲਾਤ?
ਦੇਖੋ, ਕਾਂਗਰਸ ਕੋਈ ਮਤਲਬ ਐਡੀ ਫੋਰਸ ਨਹੀਂ ਰਹੀ ਕਿ ਉਹ ਕਿਤੇ ਐਜੀਟੇਸ਼ਨਾਂ 'ਚ ਜਾਂਦੀ ਰਹੀ ਹੋਵੇ ਹਰਿਆਣੇ ਦੇ, ਖਾਸ ਕਰ ਕਿਸਾਨਾਂ ਦਾ ਇਹ ਹੋਰ ਵੀ ਦੂਜੇ ਅੰਦੋਲਨ ਨੇ। ਦੇਖੋ, ਉਹ ਸਾਰੇ ਅੰਦੋਲਨ ਪਿਛਲੇ 5 ਸਾਲਾਂ 'ਚ ਲੋਕਾਂ ਨੇ ਕੀਤੇ। ਕਾਂਗਰਸ ਵਾਲੇ ਤਾਂ ਮਾੜੀ ਮੋਟੀ ਕੋਈ ਸਟੇਟਮੈਂਟ ਦੇ ਦਿੰਦੇ ਸੀ ਕਿ ਨਾ ਉਹਨਾਂ ਨੇ ਇਫੈਕਟਿਵਲੀ ਰੋਡ ਤੇ ਆ ਕੇ ਲੜਾਈ ਲੜੀ, ਨਾ ਕੁਝ ਹੋਰ, ਨਾ ਉਹਨਾਂ ਦਾ ਆਰਗੇਨਾਈਜੇਸ਼ਨਲ ਢਾਂਚਾ ਵੀ ਇੰਨਾ ਮਜ਼ਬੂਤ ਸੀਗਾ ਕਿ ਪਤਾ ਨਹੀਂ ਉਹ ਕੁਝ ਕੀ ਕਰ ਦਿੰਦੇ। ਉਹਨਾਂ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਨਹੀਂ ਬਣਿਆ ਹਰਿਆਣੇ 'ਚ। ਤੇ ਹਰਿਆਣਾ ਕੋਲ ਜਦੋਂ ਹਰਿਆਣੇ 'ਚ ਕਾਂਗਰਸ ਦੀ ਡਿਸਟ੍ਰਿਕਟ ਜਿਹੜੀ ਕਮੇਟੀ ਸੀਗੀ ਉਹ ਹੀ ਨਹੀਂ ਸੀ, ਤਾਂ ਫਿਰ ਉਹ ਕਿਵੇਂ ਦੀ ਆਰਗੇਨਾਈਜੇਸ਼ਨ ਰਹੀ ਹੋਊਗੀ, ਉਹ ਤੁਹਾਨੂੰ ਪਤਾ ਹੈ। ਇੱਕ ਦੋ ਪਰਿਵਾਰ ਜਿਹੜਾ ਕਿ ਹੁੱਡਾ ਕੈਂਪ ਹੈਗਾ, ਉਹ ਆਪਣੇ ਹਿਸਾਬ ਨਾਲ ਚੀਜ਼ਾਂ ਨੂੰ ਰਨ ਕਰਦਾ ਰਿਹਾ, ਬਾਕੀ ਤਾਂ ਕੁਝ ਹੈ ਨਹੀਂ। ਕੁਮਾਰੀ ਸੈਲਜਾ ਹੋਰੀਂ ਵੀ ਮਿਹਨਤ ਕਰਦੇ ਰਹੇ, ਪਰ ਮੋਟਾ ਮੋਟਾ ਇਹ ਕਿ ਕਾਂਗਰਸ ਨੇ ਕੋਈ ਜ਼ਿਆਦਾ ਕੁਝ ਕੀਤਾ ਨਹੀਂ, ਠੀਕ ਹੈ। ਤੇ ਉਹਨਾਂ ਨੇ ਜਿਹੜਾ ਕੈਂਡੀਡੇਟ ਵੀ ਲਾਏ ਨੇ, ਉਹ ਹੁੱਡਾ ਕੈਂਪ ਦੇ ਲਾਏ ਨੇ, ਸਾਰੇ ਇਸ ਕਿਸਮ ਦੇ ਕੈਂਡੀਡੇਟ ਨੇ ਜਿਹੜੇ ਜੇ ਤੁਸੀਂ ਉਹਨਾਂ ਦੇ ਪ੍ਰੋਫਾਈਲ ਕਰਨ ਲੱਗ ਜਾਓ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਕਾਂਗਰਸ ਨੇ ਇੰਨੇ ਘਟੀਆ ਕੈਂਡੀਡੇਟ ਕਿਵੇਂ, ਘਟੀਆ ਕੈਂਡੀਡੇਟਾਂ ਨੂੰ ਕਿਉਂ ਟਿਕਟ ਦਿੱਤੀ। ਪਰ ਖੈਰ, ਲੋਕਾਂ ਦਾ ਜਿਹੜਾ ਗੁੱਸਾ ਹੈਗਾ ਉਹ ਬੀਜੇਪੀ ਦੇ ਫੂਲ ਨਾਲ ਹੈਗਾ ਤੇ ਫੂਲ ਜਿਹੜਾ ਕਮਲ ਦਾ ਫੂਲ ਹੈ, ਉਹਨੂੰ ਇਸ ਵਾਰ ਬੀਜੇਪੀ ਦੇ ਕਮਲ ਦੇ ਫੂਲ ਨੂੰ ਇਸ ਵਾਰ ਹਰਿਆਣੇ ਦੇ ਲੋਕ ਖਿੜਨਾ ਨਹੀਂ ਦੇਣਾ ਚਾਹੁੰਦੇ। ਇਸ ਕਰਕੇ ਜਿਹੜੀ ਐਂਟੀ ਵੋਟਾਂ ਪੈ ਰਹੀਆਂ ਨੇ ਬੀਜੇਪੀ ਦੀ, ਕਾਂਗਰਸ ਨੂੰ ਵੋਟਾਂ ਨਹੀਂ ਪੈ ਰਹੀਆਂ, ਇਹ ਬੀਜੇਪੀ ਦੇ ਖਿਲਾਫ ਵੋਟਾਂ ਪੈ ਰਹੀਆਂ ਨੇ। ਕਾਂਗਰਸ ਨੇ ਕੋਈ ਐਕਸਟਰਾ ਐਫਰਟ ਨਹੀਂ ਕੀਤਾ ਕਿ ਉਹਨਾਂ ਨੂੰ ਮਤਲਬ ਇਹ ਕਿਹਾ ਜਾਵੇ ਕਿ ਇਹ ਜਿਹੜੀ ਜਿੱਤ ਹੈਗੀ ਆ ਕੋਰੀ ਕਾਂਗਰਸ ਦੀ ਜਿੱਤ ਹੈ। ਮੈਨੂੰ ਲੱਗਦਾ ਕਿ ਇਹ ਜਿੱਤ ਹੋਊਗੀ, ਇਹ ਕੋਰੀ ਲੋਕਾਂ ਦੀ ਜਿੱਤ ਹੋਊਗੀ, ਸਿਰਫ ਔਰ ਸਿਰਫ ਲੋਕਾਂ ਦੀ ਜਿੱਤ ਹੋਊਗੀ। ਤੇ ਬਾਕੀ ਕਾਂਗਰਸ ਲੋਕਾਂ ਵਾਸਤੇ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦੀ। ਜੇ ਕਾਂਗਰਸ ਵੀ ਕਿਸਾਨਾਂ ਦੇ ਰਾਹ ਰੋਕੂਗੀ ਤੇ ਫਿਰ ਕਾਂਗਰਸ ਨੂੰ ਵੀ ਕਿਸਾਨ ਦਿਖਾ ਦੇਣਗੇ ਕਿ ਕੀ ਭਾਅ ਵਿਕਦੀ ਹੈ।
ਜੀ, ਤਾਂ ਜਿੱਦਾਂ ਤੁਸੀਂ ਕਿਹਾ ਕਿ ਕਾਂਗਰਸ ਦਾ ਕੋਈ ਆਪਣਾ ਇਦਾਂ ਦਾ ਕੋਈ ਢਾਂਚਾ ਨਹੀਂ ਰਿਹਾ, ਨਾ ਉਹ ਮੁੱਦਿਆਂ ਤੇ ਲੜਾਈ ਲੜੀ ਹੈ, ਪਰ ਜੇ ਆਪਾਂ ਰਾਹੁਲ ਗਾਂਧੀ ਨੂੰ ਦੇਖਦੇ ਹਾਂ ਤੇ ਉਹ ਹਰਿਆਣੇ ਦੇ ਵਿੱਚ ਜਦੋਂ ਆ ਕੇ ਬੋਲੇ ਨੇ ਤਾਂ ਉਹਨਾਂ ਨੇ ਜਿਹੜਾ ਕਾਰਪੋਰੇਟ ਲੂਟ ਹੈ ਉਸ ਨੂੰ ਇੱਕ ਵੱਡਾ ਮੁੱਦਾ ਬਣਾਇਆ, ਕਿਸਾਨਾਂ ਦੇ ਹਵਾਲੇ ਨਾਲ ਵੀ ਜਾਂ ਅਦਰਵਾਈਜ਼ ਵੀ ਅਨਇੰਪਲੋਇਮੈਂਟ ਦੇ ਹਵਾਲੇ ਨਾਲ ਵੀ। ਤਾਂ ਤੁਸੀਂ ਉਹ ਜਿਹੜੀ ਸਾਰੀ ਉਹਨਾਂ ਦੀ ਇੱਕ ਜੈਸਚਰ ਹੈ, ਉਹਨੂੰ ਹਰਿਆਣੇ ਦਾ ਜਿਹੜਾ ਨੌਜਵਾਨ ਹੈ ਜਾਂ ਪਿੰਡ ਦੇ ਜਿਹੜੇ ਲੋਕ ਨੇ ਜਾਂ ਕਿਸਾਨ ਨੇ, ਉਹ ਕਿੱਦਾਂ ਲੈ ਰਹੇ ਨੇ?
ਹਾਂ, ਠੀਕ ਹੈ, ਇਹ ਗੱਲ ਤੁਹਾਡੀ ਠੀਕ ਹੈ ਕਿ ਰਾਹੁਲ ਗਾਂਧੀ ਦਾ ਜਿਹੜਾ ਜੈਸਚਰ ਹੈ ਉਹਨੂੰ ਆਪਾਂ ਨੂੰ ਡਿਫਰੈਂਟਲੀ ਦੇਖਣਾ ਪਊਗਾ ਤੇ ਉਹਦੀ ਰੀਚ ਵੀ ਖਾਸੀ ਹੈਗੀ ਹਰਿਆਣੇ 'ਚ। ਜੇ ਮੈਂ ਕਹਾਂ ਪੂਰੇ ਇੰਡੀਆ ਦੇ ਵਿੱਚ ਕੋਈ ਸੂਬਾ ਜਿਹਦੇ 'ਚ ਰਾਹੁਲ ਗਾਂਧੀ ਨੂੰ ਲੋਕ ਪਸੰਦ ਕਰਦੇ ਨੇ ਅੱਜ ਦੇ ਟਾਈਮ, ਉਹ ਹਰਿਆਣਾ ਹੈਗਾ। ਹਰਿਆਣੇ ਦੇ ਵਿੱਚ ਰਾਹੁਲ ਗਾਂਧੀ ਦੀ ਖਾਸੀ ਫੋਲੋਇੰਗ ਮੈਨੂੰ ਦੇਖਣ ਨੂੰ ਮਿਲ ਰਹੀ ਹੈ। ਉਹਦਾ ਇੱਕ ਰੀਜ਼ਨ ਇਹ ਵੀ ਹੈ ਕਿ 2020-21 ਦੇ ਟਾਈਮ ਰਾਹੁਲ ਗਾਂਧੀ ਨੇ ਜਿਹੜਾ ਆਪਣੀ ਜ਼ਿੰਦਗੀ 'ਚ ਬਦਲਾਅ ਕੀਤਾ ਤੇ ਜਿਹੜਾ ਟਰਨ ਲਿਆ, ਉਹਨੇ ਭਾਰਤ ਜੋੜੋ ਯਾਤਰਾ ਵੀ ਕੀਤੀ ਤੇ ਜਿੰਨੇ ਵੀ ਰੈਜ਼ਿਸਟੈਂਸ ਮੂਵਮੈਂਟ ਹੈਗੇ ਆ ਉਹਨਾਂ ਦੇ ਬੰਦਿਆਂ ਨਾਲ ਉਹਨਾਂ ਨੇ ਗੱਲਬਾਤ ਵੀ ਸ਼ੁਰੂ ਕੀਤੀ ਤੇ ਉਹ ਵੀਡੀਓ ਵੀ ਬਣਾਉਂਦੇ ਨੇ ਅੱਡ ਅੱਡ ਵਰਗਾਂ ਨਾਲ ਤੇ ਉਹਨਾਂ ਨਾਲ ਮੁਲਾਕਾਤ ਗੱਲਬਾਤ ਵੀ ਕਰਦੇ ਨੇ, ਉਹਨਾਂ ਵਾਸਤੇ ਸਟੈਂਡ ਵੀ ਲੈਣ ਦੀ ਕੋਸ਼ਿਸ਼ ਕਰਦੇ ਨੇ। ਤੇ ਜਿਹੜਾ ਅਡਾਨੀ ਅੰਬਾਨੀ ਤੇ ਉਹ ਹਮਲਾਵਰ ਹੋਏ ਨੇ ਉਹ ਵੀ ਦਿਖਦਾ ਹੈਗਾ। ਤੇ ਅੰਬਾਨੀ ਦੇ ਮੁੰਡਿਆਂ ਦੇ ਵਿਆਹ ਦੇ ਵਿੱਚ ਵੀ ਜਾ ਕੇ ਰਾਹੁਲ ਗਾਂਧੀ ਨੇ ਕੋਈ ਭੰਗੜਾ ਨਹੀਂ ਕੀਤਾ ਤੇ ਇਹ ਵੀ ਦਿਖਾਉਂਦਾ ਕਿ ਉਹ ਮੁੰਡਾ ਸਟੈਂਡ ਲੈਣ ਦੀ ਕੋਸ਼ਿਸ਼ ਕਰ ਰਿਹਾ। ਤੇ ਜਿਹੜਾ ਹਰਿਆਣਾ ਦੇ ਵਿੱਚ ਆ ਕੇ ਉਹਨਾਂ ਨੇ ਜਿਹੜਾ ਭਾਸ਼ਣ ਵੀ ਦਿੱਤਾ ਉਹ ਵਾਕਈ ਮੁੱਦਿਆਂ ਤੇ ਸੀਗਾ। ਡੋਂਕੀ ਰੂਟ ਤੋਂ ਲੈ ਕੇ ਉਹਨਾਂ ਨੇ ਅਗਨੀਵੀਰ ਔਰ ਕਿਸਾਨੀ ਦਾ ਮੁੱਦਾ ਹੋ ਗਿਆ, ਹੋਰ ਬਾਕੀ ਜਿਹੜੇ ਹਰਿਆਣੇ ਦੇ ਇਸ਼ੂ ਹੋ ਗਏ, ਉਹਨਾਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਲੱਗਦਾ ਕਿ ਜਿਹੜਾ ਰਾਹੁਲ ਗਾਂਧੀ ਦਾ ਅੰਦੋਲਨਕਾਰੀ ਰੁਖ ਹੈਗਾ ਉਹਨੂੰ ਹਰਿਆਣੇ ਦੇ ਲੋਕ ਪਸੰਦ ਕਰਦੇ ਨੇ ਤੇ ਉਸ ਕਰਕੇ ਮਾੜੀ ਮੋਟੀ ਕਾਂਗਰਸ ਦੀ ਜੇ ਆਪਾਂ ਕ੍ਰੈਡਿਟ ਦੇਣਾ ਹੋਵੇ ਕਾਂਗਰਸ ਦੀ ਵੇਵ ਉੱਠਣ ਦਾ ਤਾਂ ਉਹ ਆਪਾਂ ਰਾਹੁਲ ਗਾਂਧੀ ਨੂੰ ਦੇ ਸਕਦੇ ਹਾਂ।
ਜੀ, ਤਾਂ ਜਿਹੜੀ ਸਟੇਟ ਦੀ ਲੀਡਰਸ਼ਿਪ ਹੈ ਉਹਦਾ ਕੋਈ ਖਾਸ ਕ੍ਰੈਡਿਟ ਨਹੀਂ ਹੈਗਾ ਇਸ ਸਾਰੇ ਦੇ ਵਿੱਚ?
ਉਹ ਬਾਈ ਜ਼ਿਆਦਾ ਉਹਨਾਂ ਦੇ ਟ੍ਰੈਡੀਸ਼ਨਲ ਨੁਕਤੇ ਨੇ, ਉਹੀ ਉਹਨਾਂ ਕੋਲ ਗੱਲਾਂ ਨੇ। ਰਾਜ ਆ ਰਿਹਾ, ਰਾਜ ਚ ਸਾਝਾ ਕਰਾਵਾਂਗੇ। ਹੁਣ ਕੀ ਹੁੰਦਾ ਰਾਜ, ਕੀ ਹੁੰਦਾ ਹੈ ਡੈਮੋਕ੍ਰੇਸੀ ਦੇ ਵਿੱਚ? ਰਾਜ ਚ ਸਾਝਾ ਕੀ ਮਤਲਬ ਕੀ ਹੁੰਦਾ ਹੈ? ਕਈ ਸਾਰੇ ਤਾਂ ਐਂ ਕਹਿ ਰਹੇ ਸੀਗੇ ਕਿ ਜੇ 2 ਲੱਖ ਨੌਕਰੀਆਂ ਆਉਣਗੀਆਂ ਤੇ ਸਾਡੀ ਕਨਸਟੀਟਿਊਂਸੀ ਨੂੰ 5000 ਨੌਕਰੀਆਂ ਮਿਲਣਗੀਆਂ, ਤੁਹਾਡੇ ਰੋਲ ਨੰਬਰ ਅਸੀਂ ਅੱਗੇ ਵਧਾਉਣੇ ਨੇ, ਇਸ ਕਿਸਮ ਦੀਆਂ ਗੱਲਾਂ ਕਰ ਰਹੇ ਸੀਗੇ। ਤੇ ਬੜੇ ਮਤਲਬ ਬੈਕਵਰਡ ਜੇ ਇੱਕ ਹਿਸਾਬ ਨਾਲ ਆਪਾਂ ਕਹੀਏ ਕਿ ਨੁਕਤੇ ਨਾਲ ਟ੍ਰੈਡੀਸ਼ਨਲ ਲੀਡਰਸ਼ਿਪ ਚੋਣ ਲੜ ਰਹੀ ਹੈ। ਮੈਂ ਇਹ ਕਹਿ ਰਿਹਾ ਕਿ ਕਾਂਗਰਸ ਦੇ ਜਿਹੜੇ ਟ੍ਰੈਡੀਸ਼ਨਲ ਲੀਡਰਸ਼ਿਪ ਹੈਗੇ ਹਰਿਆਣੇ, ਜੇ ਉਹਨਾਂ ਦੀ ਤੁਸੀਂ ਕੈਂਪੇਨ ਦੇਖੋਗੇ, ਉਹਨਾਂ ਦੀ ਪ੍ਰੋਫਾਈਲ ਕਰਨ ਬਹਿ ਜਾਓਗੇ ਤਾਂ ਤੁਹਾਨੂੰ ਬਹੁਤ ਨਿਰਾਸ਼ਾ ਹੋਊਗੀ।
ਨਿਰਾਸ਼ਾ ਹੋਏਗੀ, ਹਨਾ। ਤਾਂ ਇਸ ਦੇ ਨਾਲ ਹੀ ਕਿਸਾਨਾਂ ਦਾ ਅੰਦੋਲਨ ਚੱਲਿਆ ਸੀ ਤਾਂ ਪਹਿਲਵਾਨਾਂ ਦਾ ਅੰਦੋਲਨ ਵੀ ਚੱਲਿਆ, ਉਹ ਵੀ ਕਾਫੀ ਮਤਲਬ ਕਿ ਜਿਹੜੇ ਸਾਰੇ ਪਹਿਲਵਾਨ ਸੀਗੇ, ਜਿਹੜੀਆਂ ਖਾਸ ਤੌਰ ਤੇ ਜਿਹੜੀਆਂ ਔਰਤ ਪਹਿਲਵਾਨ ਸੀਗੀਆਂ ਉਹ ਹਰਿਆਣੇ ਤੋਂ ਸੀਗੀਆਂ। ਤਾਂ ਜਿਸ ਢੰਗ ਦੇ ਨਾਲ ਉਹ ਸਾਰਾ ਅੰਦੋਲਨ ਚੱਲਿਆ, ਤੁਸੀਂ ਵੀ ਉਹਦੇ ਵਿੱਚ ਪਾਰਟ ਐਂਡ ਪਾਰਸਲ ਰਹੇ ਹੋ, ਤੇ ਉਸ ਦੇ ਵਿੱਚੋਂ ਹੁਣ ਜਿਹੜੇ ਸਾਰੇ ਜਿਹੜੇ ਐਜੀਟੇਟਰ ਪਹਿਲਵਾਨ ਸੀਗੇ ਉਹਨਾਂ ਚੋਂ ਬਹੁਤ ਨੁਮਾਇਆ ਨਾਮ ਜਿਹੜੇ ਨੇ ਉਹ ਕਾਂਗਰਸ ਦੇ ਵੱਲੋਂ ਟਿਕਟ ਵੀ ਚੋਣ ਵੀ ਲੜ ਰਹੇ ਆ। ਤਾਂ ਉਹ ਜਿਹੜਾ ਪਹਿਲਵਾਨੀ ਵਾਲਾ ਜਿਹੜਾ ਸਾਰਾ ਅੰਦੋਲਨ ਸੀ ਉਹਦੀ ਕੀ ਛਾਪ ਹੈ, ਜਾਂ ਜਿਹੜੇ ਵਿਨੇਸ਼ ਫੋਗਾਟ ਨੇ ਉਹਨਾਂ ਦਾ ਕੀ ਸਟੇਟਸ ਚੱਲ ਰਿਹਾ ਆਪਣੀ ਕਨਸਟੀਚੁਐਂਸੀ ਦੇ ਵਿੱਚ?
ਵਿਨੇਸ਼ ਫੋਗਾਟ ਜੁਲਾਣੇ ਤੋਂ ਫਾਈਟ ਕਰ ਰਹੀ ਹੈ ਇਲੈਕਸ਼ਨ। ਜੁਲਾਣੇ ਉਹ ਵਿਆਹੀ ਹੋਈ ਹੈ ਤੇ ਜੁਲਾਣਾ ਜੀਂਦ ਚ ਪੈਂਦਾ ਹੈ, ਰੂਰਲ ਕਨਸਟੀਟੂਐਂਸੀ ਹੈ, ਜਾਟ ਬਹੁਲ ਇਲਾਕਾ ਹੈ ਤੇ ਉੱਥੇ ਉਹ ਵਧੀਆ ਵੋਟਾਂ ਨਾਲ ਜਿੱਤੂਗੀ। 30,000 ਵੋਟਾਂ ਦੇ ਘੱਟੋ ਘੱਟ ਮਾਰਜਨ ਨਾਲ ਉਹ ਉੱਥੇ ਚੋਣ ਕੱਢ ਰਹੀ ਹੈ। ਤੇ ਦੂਜਾ ਜੇ ਆਪਾਂ ਕਹੀਏ ਪਹਿਲਵਾਨਾਂ ਦੇ ਅੰਦੋਲਨ ਦੀ ਛਾਪ ਤਾਂ ਹੈਗੀ ਆ, ਕਿਉਂਕਿ ਹਰਿਆਣੇ 'ਚ ਜਿਹੜੀ ਬੇਟੀ ਹੁੰਦੀ ਹੈ ਉਹਨੂੰ ਇਹ ਕਿਹਾ ਜਾਂਦਾ ਕਿ ਕਿਸੇ ਵੀ ਦੀ ਬੇਟੀ, ਜੇ ਗਰੀਬ ਦੀ ਹੋਵੇ, ਅਮੀਰ ਦੀ ਹੋਵੇ, ਸਾਰੇ ਸਮਾਜ ਦੀ ਸਾਂਝਲੀ ਬੇਟੀ ਹੁੰਦੀ ਹੈ, ਕਿ ਸਾਰਿਆਂ ਦੀ ਸਾਂਝਲੀ ਬੇਟੀ ਹੁੰਦੀ ਹੈ, ਸਭ ਸਾਰਿਆਂ ਦੀ ਬੇਟੀ ਹੁੰਦੀ ਹੈ। ਤੇ ਇਸ ਕਰਕੇ ਜਿਹੜਾ ਬੇਟੀਆਂ ਨਾਲ ਦੁਰਵਿਵਹਾਰ ਹੋਇਆ ਉਹ ਤਾਂ ਇੱਕ ਮੁੱਦਾ ਹੈਗਾ ਹੀ, ਤੇ ਇੱਕ ਭਾਵਨਾਤਮਕ ਮੁੱਦਾ ਹੈਗਾ, ਇਮੋਸ਼ਨਸ ਵਾਲਾ ਮੁੱਦਾ ਹੈਗਾ, ਤੇ ਉਹਦਾ ਅਸਰ ਤਾਂ ਹੈ। ਤੇ ਲੋਕ ਜਦੋਂ ਬੀਜੇਪੀ ਵਾਲੇ ਜਾ ਰਹੇ ਨੇ ਕੰਪੇਨ ਕਰਨ ਵਾਸਤੇ ਤੇ ਦੋ ਹੀ ਨੁਕਤਿਆਂ ਤੇ ਸਵਾਲ ਪੁੱਛ ਰਹੇ, ਤਿੰਨ ਨੁਕਤਿਆਂ ਤੇ ਸਵਾਲ ਪੁੱਛ ਰਹੇ ਨੇ। ਇੱਕ ਤਾਂ ਕਹਿ ਰਹੇ ਨੇ ਕਿ ਕਿਸਾਨਾਂ ਨਾਲ ਤੁਸੀਂ ਕੀ ਵਿਵਹਾਰ ਕੀਤਾ, ਦੂਜਾ ਕਹਿ ਰਹੇ ਹੈਗੇ ਕਿ ਜਵਾਨਾਂ ਨਾਲ ਤੁਸੀਂ ਕੀ ਵਿਵਹਾਰ ਕੀਤਾ, ਤੇ ਤੀਜਾ ਕਹਿ ਰਹੇ ਨੇ ਕਿ ਪਹਿਲਵਾਨਾਂ ਨਾਲ ਕੀ ਵਿਵਹਾਰ ਕੀਤਾ। ਤੇ ਇੱਕ ਰਾਈਮਿੰਗ ਜਿਹੀ ਬਣ ਗਈ ਹੈ, ਕਿਸਾਨ, ਜਵਾਨ,
ਜਵਾਨ ਤੇ ਪਹਿਲਵਾਨ। ਠੀਕ ਹੈ। ਤਾਂ ਇਹਦੇ ਵਿੱਚ ਜਿਹੜਾ ਤੀਜੀ ਧਿਰ ਆਪਾਂ ਲਗਾਤਾਰ ਦੇਖਦੇ ਰਹੇ ਹਾਂ, ਜਿਹੜੀ ਓਮ ਪ੍ਰਕਾਸ਼ ਚੌਟਾਲਾ ਜਿਹੜਾ ਸਾਰਾ ਪਰਿਵਾਰ ਹੈ, ਚਾਹੇ ਉਹ ਟ੍ਰੈਡੀਸ਼ਨਲ ਐਨਕ ਵਾਲੀ ਪਾਰਟੀ ਹੈ ਜਾਂ ਜਿਹੜੀ ਨਵੀਂ ਪਾਰਟੀ ਹੁਣ ਆਈ ਹੈ, ਉਹਨਾਂ ਦਾ ਜਿਹੜੀ ਸਾਰੀ ਧਿਰ ਹੈ, ਉਹਨਾਂ ਨੇ ਹੁਣ ਮੂਸੇਵਾਲਾ ਸਾਹਿਬ ਦਾ ਬੁੱਤ ਵੀ ਲਵਾਇਆ, ਤੇ ਇਹ ਉਹਨਾਂ ਦਾ ਕੀ ਸਟੇਕ ਹੈਗਾ ਜੀ ਸਾਰੀ ਮਤਲਬ ਕਿ ਚੋਣ ਮੁਹਿੰਮ ਦੇ ਵਿੱਚ?
ਦੇਖੋ, ਜਿਹੜਾ ਇੰਡੀਅਨ ਨੈਸ਼ਨਲ ਲੋਕ ਦਲ ਇੱਕ ਟਾਈਮ ਵਧੀਆ ਪਰਫਾਰਮ ਕਰ ਰਹੀ ਸੀ ਕਿਉਂਕਿ ਉਹਨਾਂ ਦਾ ਬੀਐਸਪੀ ਨਾਲ ਅਲਾਇੰਸ ਸੀਗਾ, ਪਰ ਗੋਪਾਲ ਕਾਂਡੇ ਵਾਲੇ ਕਾਂਡ ਤੋਂ ਬਾਅਦ ਉਹਨਾਂ ਨੂੰ ਥੋੜੀ ਠੇਸ ਪਹੁੰਚੀ ਹੈ। ਉਹਦਾ ਰੀਜਨਲ ਫੋਰਸਿਸ ਦਾ ਹੋਣਾ ਮੈਨੂੰ ਲੱਗਦਾ ਕਿ ਜ਼ਰੂਰੀ ਵੀ ਹੁੰਦਾ ਹੈ, ਕਿਉਂਕਿ ਜਿਹੜਾ ਹਰਿਆਣੇ ਵਰਗੇ, ਪੰਜਾਬ ਵਰਗੇ ਸਟੇਟਾਂ 'ਚ ਜਦੋਂ ਨੈਸ਼ਨਲ ਪਾਰਟੀਆਂ ਦਾ ਇਲੈਕਸ਼ਨ ਬਾਈਪੋਲਰ ਹੁੰਦਾ ਤਾਂ ਫਿਰ ਜਿਹੜੇ ਰੀਜਨਲ ਮੁੱਦੇ ਹੁੰਦੇ ਆ ਉਹ ਲੋਕਾਂ ਦੇ ਉਹ ਪਿੱਛੇ ਛੁੱਟ ਜਾਂਦੇ ਨੇ। ਤੇ ਪਹਿਲਾਂ ਲੱਗ ਰਿਹਾ ਸੀ ਇੰਡੀਅਨ ਨੈਸ਼ਨਲ ਲੋਕ ਦਲ 15-16 ਸੀਟਾਂ ਤੇ ਵਧੀਆ ਪਰਫਾਰਮ ਕਰ ਰਹੀ ਸੀ, ਪਰ ਅੱਜ ਦੇ ਟਾਈਮ 'ਤੇ ਆਪਾਂ ਕਹੀਏ 8-10 ਸੀਟਾਂ ਤੇ ਉਹ ਵਧੀਆ ਫਾਈਟ ਨੂੰ ਟ੍ਰਾਇੰਗੂਲਰ ਬਣਾ ਰਹੇ ਨੇ ਤੇ 5-6 ਸੀਟਾਂ ਤੇ ਉਹ ਲੀਡ ਕਰਨ ਦੀ ਪੋਜੀਸ਼ਨ 'ਚ ਵੀ ਹੈਗੇ ਆ। ਇਹ ਸਥਿਤੀ ਬਿਹਤਰ ਹੋ ਸਕਦੀ ਸੀਗੀ, ਪਰ ਕਾਂਗਰਸ ਨੇ ਸ਼ੁਰੂਆਤ ਤੋਂ ਹੀ ਰੀਜਨਲ ਫੋਰਸਿਸ ਨੂੰ ਵੋਟ ਕਟਵਾ ਕਹਿ ਕੇ ਸੰਬੋਧਿਤ ਕੀਤਾ, ਬੀਜੇਪੀ ਦੀ ਬੀ ਟੀਮ ਕਹਿ ਕੇ ਸੰਬੋਧਿਤ ਕੀਤਾ ਤੇ ਉਹਦਾ ਅਸਰ ਲੋਕਾਂ 'ਚ ਵੀ ਗਿਆ ਵੀ। ਲੋਕ ਵੀ ਇਹ ਸੋਚ ਰਹੇ ਨੇ ਕਿ ਜੇ ਟ੍ਰਾਇੰਗੂਲਰ ਫਾਈਟ ਹੋਊਗੀ, ਜੇ ਟ੍ਰਾਇੰਗੂਲਰ ਫਾਈਟ ਦੇ ਵਿੱਚ ਸਾਡੀ ਵੋਟ ਖਰਾਬ ਨਾ ਹੋ ਜਾਵੇ, ਕਿਤੇ ਬੀਜੇਪੀ ਨਾ ਜਿੱਤ ਜਾਵੇ। ਇਹਨਾਂ ਕੰਸਰਨ ਦੇ ਵਿੱਚ ਜਿਹੜੀ ਲੋਕ ਦਲ ਫੋਰਸਸ ਹੈਗੀਆਂ ਜਾਂ ਟ੍ਰੈਡੀਸ਼ਨਲੀ ਆਪਾਂ ਕਹੀਏ ਕਿ ਜਿਹੜੇ ਸੋਸ਼ਲਿਸਟ ਧਿਰਾਂ ਵੀ ਆਪਣੇ ਆਪ ਨੂੰ ਕਹਿ ਦਿੰਦੇ ਨੇ, ਲੋਕ ਦਲ ਫੋਰਸ ਕਹਿ ਦਿੰਦੇ ਨੇ, ਉਹ ਲੋਕ ਦਲ ਵਾਲੀਆਂ ਜਿਹੜੇ ਧੜੇ ਹੈਗੇ ਆ ਉਹ ਕਮਜ਼ੋਰ ਤਰੀਕੇ ਨਾਲ ਪਰਫਾਰਮ ਕਰ ਰਹੇ ਨੇ।
ਜੀ, ਤਾਂ ਤੇ ਇਸ ਤੋਂ ਬਾਅਦ ਜੇ ਆਪਾਂ ਹੁਣ ਇਹ ਸਮਝੀਏ ਕਿ ਜੋ ਬੀਜੇਪੀ ਦੀ ਨੈਸ਼ਨਲ ਲੀਡਰਸ਼ਿਪ ਸੀ ਜਾਂ ਜਦੋਂ ਤੋਂ 10 ਸਾਲ ਤੋਂ ਬੀਜੇਪੀ ਦੀ ਹਕੂਮਤ ਇੱਥੇ ਹੈਗੀ ਆ, ਤੇ ਅਕਸਰ ਕਿਹਾ ਜਾਂਦਾ ਕਿ ਜਿਹੜਾ ਹਰਿਆਣੇ ਦਾ ਹਿੰਦੂਕਰਨ ਕੀਤਾ ਗਿਆ, ਹਿੰਦੀਕਰਨ ਤੇ ਹਿੰਦੂਕਰਨ ਵੀ ਕੀਤਾ ਗਿਆ, ਗੀਤਾ ਮਹਾਉਤਸਵ ਜਾਂ ਹੋਰ ਵੱਡੇ ਵੱਡੀਆਂ ਜਿਹੜੀਆਂ ਚੀਜ਼ਾਂ ਆਰਐਸਐਸ ਨੇ ਆਪਣਾ ਬੜਾ ਜਾਲ ਵਿਛਾਇਆ, ਤਾਂ ਜੇ ਉਹ 10 ਸਾਲਾਂ 'ਚ ਆਪਣਾ ਇਦਾਂ ਦਾ ਕੋਈ ਕੰਮ ਕਰਦੇ ਰਹੇ ਨੇ ਤਾਂ ਉਹਦਾ ਕੋਈ ਹੁਣ ਅਸਰ ਨਹੀਂ ਦਿਖ ਰਿਹਾ ਵੋਟਾਂ ਦੇ ਵਿੱਚ?
ਦੇਖੋ, ਹਰਿਆਣੇ ਦੇ ਜਿਹੜੀ ਮੈਨੂੰ ਲੱਗਦਾ ਕਿ ਜਿਹੜੀ ਧਰਤੀ ਹੈਗੀ ਆ ਉਹ ਖਾਟੀ ਕਿਸਾਨੀ ਵਾਲੀ ਧਰਤੀ ਹੈ। ਇਹਨਾਂ ਦਾ ਕਹਿਣਾ ਹੁੰਦਾ ਕਿ ਸਾਡਾ ਪਹਿਲਾ ਧਰਮ ਕਿਸਾਨੀ ਤੇ।
ਨਾਲ ਇਹ ਚੱਲਦੇ ਨੇ ਤੇ ਮੈਨੂੰ ਲੱਗਦਾ ਕਿ ਉਸੇ ਨਜ਼ਰੀਏ ਨਾਲ ਇਹ ਚੱਲੇ ਨੇ। ਤੇ ਇਸ ਵਾਰ ਮੈਨੂੰ ਲੱਗ ਰਿਹਾ ਕਿ ਕਿਤੇ ਨਾ ਕਿਤੇ ਜਿਹੜੀ ਬੀਜੇਪੀ ਆਰਐਸਐਸ ਦੀ ਆਈਡੀਓਲੋਜੀ ਹੈ, ਉਹਦੇ ਨਾਲ ਲੋਕ ਘੱਟ ਪ੍ਰਭਾਵਿਤ ਨੇ, ਉਹਨਾਂ ਦਾ ਨੈਰੇਟਿਵ ਵੀ ਨਹੀਂ ਚੱਲਿਆ। ਨੋ ਡਾਊਟ ਉਹਨਾਂ ਨੇ ਕੰਮ ਬਹੁਤ ਕੀਤਾ ਪਿਛਲੇ 10 ਸਾਲਾਂ 'ਚ, ਪਰ ਇਸ ਵਾਰ ਉਹ ਕਿਸੇ ਵੀ ਸੀਨ 'ਚ ਨਜ਼ਰ ਨਹੀਂ ਆ ਰਹੇ।
ਠੀਕ ਹੈ, ਤਾਂ ਜਿਹੜਾ ਇੱਕ ਜਾਤ ਦਾ ਸਵਾਲ ਹੁੰਦਾ ਹਰਿਆਣੇ ਦੇ ਵਿੱਚ, ਮੰਨਿਆ ਜਾਂਦਾ ਕਿ ਜਿਹੜੀ ਕਾਸਟ ਹੈ ਉਹ ਹਰ ਇੱਕ ਸੂਬੇ 'ਚ ਹੀ ਪੰਜਾਬ ਦੇ ਵਿੱਚ ਮੈਟਰ ਕਰਦੀ ਹੈ, ਪਰ ਹਰਿਆਣੇ ਦੇ ਵਿੱਚ ਬਹੁਤ ਜ਼ਿਆਦਾ ਉਹ ਉਸ ਦਾ ਮੰਨਿਆ ਜਾਂਦਾ। ਤਾਂ ਤੁਸੀਂ ਕਿੱਦਾਂ ਦੇਖਦੇ ਹੋ ਉਸ ਸਾਰੇ ਮਸਲੇ ਨੂੰ? ਸਵਾਲ ਤੁਹਾਨੂੰ ਇਹੀ ਹੈ ਵੀ ਜਿਹੜਾ ਤੁਸੀਂ ਕੀ ਸਮਝਦੇ ਹੋ ਕਿ ਹੁਣ ਅੱਗੇ ਜਿਹੜੇ ਸਮੀਕਰਨ ਨੇ, ਮੰਨ ਲਓ ਜੇ ਕਾਂਗਰਸ ਆ ਵੀ ਜਾਂਦੀ ਹੈ ਤਾਂ ਜੋ ਪੰਜਾਬ 'ਚ ਐਕਸਪੀਰੀਅੰਸ ਹੋਇਆ ਲੋਕਾਂ ਦਾ ਆਮ ਆਦਮੀ ਪਾਰਟੀ ਨਾਲ, ਉਹੋ ਜਿਹਾ ਕੋਈ ਐਕਸਪੀਰੀਅੰਸ ਹੋਣ ਜਾ ਰਿਹਾ ਜਾਂ ਕਿਵੇਂ ਤੁਸੀਂ ਦੇਖਦੇ ਹੋ? ਕਿ ਹੁਣ ਪੰਜਾਬ ਦੇ ਲੋਕ ਤਾਂ ਫਿਰ ਜਿਹੜੇ ਹੈਗੇ ਐਜੀਟੇਸ਼ਨਾਂ ਦੇ ਵਿੱਚ ਨੇ, ਤਾਂ ਹਰਿਆਣੇ ਦੇ ਵਿੱਚ ਫਿਰ ਜੇ ਕਾਂਗਰਸ ਆ ਵੀ ਜਾਂਦੀ ਹੈ ਤਾਂ ਲੋਕਾਂ ਦੇ ਮਸਲੇ ਹੱਲ ਹੋਣਗੇ ਜਾਂ ਉਹ ਸਾਰੀਆਂ ਉਮੀਦਾਂ ਤੇ ਖਰੀ ਉਤਰੂਗੀ ਕਾਂਗਰਸ, ਇਹਦਾ ਕੀ ਆਪਾਂ ਗਰੰਟੀ ਕਰ ਸਕਦੇ ਹਾਂ?
ਨਹੀਂ ਆਉਣਗੇ, ਨਹੀਂ ਆਉਣਗੇ। ਜਿਵੇਂ ਪੰਜਾਬ ਦੇ ਲੋਕ ਆਪਣੇ ਧਰਨੇ ਅੰਦੋਲਨਾਂ 'ਚ ਵਿਅਸਤ ਹੈਗੇ ਆ, ਬਿਜੀ ਹੈਗੇ ਆ, ਉਹੀ ਟਾਈਮ ਹਰਿਆਣਾ ਵਾਲਾ ਦਾ ਵੀ ਬੀਤੂਗਾ। ਮੈਨੂੰ ਲੱਗਦਾ ਕਿ ਕਿਸਾਨੀ ਦਾ ਮੁੱਦਾ ਹੈਗਾ, ਜਵਾਨੀ ਦਾ ਮਸਲਾ ਹੈਗਾ, ਇਹ ਖਾਸੇ ਕੰਪਲੈਕਸ ਇਸ਼ੂ ਨੇ। ਤੇ ਮੈਂ ਤਾਂ ਇਹ ਕਹਿ ਸਕਦਾ ਕਿ ਜੇ ਹੁੱਡਾ ਪਰਿਵਾਰ ਨੂੰ ਜੇ ਤਾਕਤ ਦਿੱਤੀ ਜਾਂਦੀ ਹੈ ਤਾਂ ਫਿਰ ਤਾਂ ਹੋਰ ਵੀ ਟਫ ਹੋਊਗਾ, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਜਿਹੜੀ ਕੋਟਰੀ ਹੈ ਕਾਂਗਰਸ ਦੀ, ਉਹ ਸਾਰੀ ਬਿਜ਼ਨਸਮੈਨਾਂ ਦੀ, ਪ੍ਰਾਪਰਟੀ ਡੀਲਰਾਂ ਦੀ ਤੇ ਹੋਰ ਦੂਜੇ ਬੰਦਿਆਂ ਦੀ ਹੈਗੀ ਆ, ਤਾਂ ਮੈਨੂੰ ਲੱਗਦਾ ਕਿ ਔਖਾ ਹੋਊਗਾ ਕਾਂਗਰਸ ਵਾਸਤੇ ਤੇ ਆਮ ਆਦਮੀ ਪਾਰਟੀ ਵਾਲਾ ਸੀਨ ਵੀ ਹੋ ਸਕਦਾ ਹੈ।
ਤੇ ਆਮ ਆਦਮੀ ਪਾਰਟੀ ਦਾ ਕੀ ਸਟੇਕ ਤੁਸੀਂ ਦੇਖ ਰਹੇ ਹੋ ਹਰਿਆਣੇ ਦੇ ਵਿੱਚ?
ਜ਼ਮਾਨਤ ਜ਼ਬਤ, ਜ਼ਮਾਨਤ ਜ਼ਬਤ।
ਸਾਰੀਆਂ ਸੀਟਾਂ ਤੇ ਜੀ?
ਹਾਂ, ਇੱਕ ਅੱਧੀ ਕੋਈ ਸੀਟ ਤੇ ਪਰਫਾਰਮ ਕਰ ਜਾਵੇ ਇੰਡੀਵਿਜੂਅਲ ਕੈਂਡੀਡੇਟ ਦੀ ਹੈਸੀਅਤ ਜਿੱਥੇ ਵਧੀਆ ਹੈ।
ਠੀਕ ਹੈ ਜੀ, ਧੰਨਵਾਦ ਮਨਦੀਪ ਪੁਨੀਆ ਜੀ ਆਪਣਾ ਸਮਾਂ ਦੇਣ ਲਈ। ਇਹ ਸਨ ਸਾਡੇ ਸਹਿਯੋਗੀ ਮਨਦੀਪ ਪੁਨੀਆ ਜੀ ਹਰਿਆਣੇ ਤੋਂ, ਜਿਨ੍ਹਾਂ ਨੇ ਸਾਡੇ ਨਾਲ ਸਾਰੀ ਗੱਲਬਾਤ ਕੀਤੀ ਹੈ, ਜੋ ਉੱਥੋਂ ਦੀ ਰਿਪੋਰਟ ਕਰ ਰਿਹਾ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।